satnam Shri Waheguru Sahib ji. Satnam Shri Waheguru Sahib ji. Shri ਰਾਗ ਮਹਿਲਾ ਪਹਿਲਾ ਘਰ ਦੂਜਾ। ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ। ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰਹਾਉ। ਆਪੇ ਮਾਛੀ ਮਛੁਲੀ, ਆਪੇ ਪਾਣੀ ਜਾਲ। ਆਪੇ ਜਾਲ ਮਣਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗੁਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ। ਕੌਲ ਤੂੰ ਹੈ, ਕਬੀਆ ਤੂੰ ਹੈ, ਆਪੇ ਵੇਖ ਬਿਗਸ। ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਨਿਵਾਸੀ, ਸਰਵਰ ਕਾਇਨਾਤ, 10 ਗੁਰੂ ਸਹਿਬਾਨਾਂ ਦੀ ਪਾਵਨ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਨੂੰ ਮੁੱਖ ਰੱਖਦਿਆਂ ਆਪ ਜੀ ਸੁਭਾਇਮਾਨ ਹੋ। ਸਾਧ ਸੰਗਤ ਜੀ, ਗੁਰੂ ਚਰਨਾਂ ਅੰਦਰ ਫਤਿਹ ਬੁਲਾ ਕਰਕੇ ਆਪੋ ਆਪਣੀ ਹਾਜ਼ਰੀ ਲਗਵਾਈਏ। ਦੋਏ ਕਰ ਜੋੜ ਬੁਲਾਓ ਫਤਿਹ, ਨਿਵਾਓ ਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਤਾ ਪ੍ਰਤੀ ਅੰਮ੍ਰਿਤ ਵੇਲੇ ਗੁਰਮਤਿ ਦੀਆਂ ਵਿਚਾਰਾਂ ਦੇ ਨਾਲ ਆਪਾਂ ਜੁੜਨ ਦਾ ਯਤਨ ਕਰਦੇ ਹਾਂ। ਆਓ, ਜਿੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਪਾਵਨ ਬਖਸ਼ਿਸ਼ ਜਪਜੀ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜਨਾ ਕੀਤਾ ਹੈ, ਉੱਥੇ ਹੀ ਜਿਤਨਾ ਸਮਾਂ ਗੁਰੂ ਸਾਹਿਬ ਜੀ ਪਾਵਨ ਪਵਿੱਤਰ ਗੁਰਮਤਿ ਵਿਚਾਰਾਂ ਦੇ ਨਾਲ ਜੁੜਨ ਵਾਸਤੇ ਬਖਸ਼ਿਸ਼ ਕਰਦੇ ਨੇ, ਜੁੜਨ ਦਾ ਯਤਨ ਕਰੀਏ। ਇਸ ਵਕਤ ਆਪ ਜੀ ਨੇ ਮੰਗਲਾਚਰਨ ਦੇ ਰੂਪ ਵਿੱਚ ਸ਼੍ਰੀ ਰਾਗ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਾਵਨ ਸ਼ਬਦ ਜੋ ਪੰਨਾ ਨੰਬਰ 23 ਤੇ ਸੁਭਾਇਮਾਨ ਹੈ, ਸ਼ਰਵਣ ਕੀਤਾ ਹੈ ਜੀ। ਆਓ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਸਮਝਾਉਣ ਦਾ ਯਤਨ ਕਰਦੇ ਨੇ। ਪਾਤਸ਼ਾਹ ਜੀ ਨੇ ਕੱਲ੍ਹ ਦੇ ਸ਼ਬਦ ਅੰਦਰ ਸਮਝਾਇਆ, ਐ ਮਨੁੱਖ, ਐ ਜੀਵ, ਭਾਵ ਆਪਣੇ ਸਵਾਸਾਂ ਦੀ ਜਿਹੜੀ ਆਪਾਂ ਦੁਰਵਰਤੋਂ ਕਰ ਰਹੇ ਹਾਂ, ਆਪਣੇ ਸਵਾਸਾਂ ਦੀ ਵਰਤੋਂ ਬਾਰੇ ਗੁਰੂ ਸਾਹਿਬ ਜੀ ਨੇ ਸਮਝਾਇਆ। ਤੇ ਆਪਣੇ ਸਰੀਰ ਹੈ ਜਿਹੜਾ, ਉਹ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ, ਸਵਾਸ ਨੇ, ਜਿੰਦ ਹੈ। ਇਸ ਦੇ ਬਾਬਤ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੱਲ੍ਹ ਦੇ ਸ਼ਬਦ ਅੰਦਰ ਸਮਝਾਉਣ ਦਾ ਯਤਨ ਕੀਤਾ ਸੀ। ਅੱਜ ਦੇ ਸ਼ਬਦ ਦੇ ਅੰਦਰ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਸ਼੍ਰੀ ਰਾਗ ਮਹਿਲਾ ਪਹਿਲਾ। ਸ਼੍ਰੀ ਰਾਗ ਦਾ ਨਾਮ ਹੈ, ਮਹਿਲਾ ਭਾਵ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ, ਦੂਜੇ ਘਰ ਦੇ ਅੰਦਰ ਸੁਭਾਇਮਾਨ ਹੈ। ਔਰ ਪੰਨਾ ਨੰਬਰ 23 ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪਾਵਨ ਸ਼ਬਦ ਨੂੰ ਕਲਮਬੰਦ ਕੀਤਾ ਹੈ ਜੀ। ਪਾਤਸ਼ਾਹ ਜੀ ਬਚਨ ਕਰਦੇ ਨੇ, ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ।
ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਆਪੇ ਰਸੀਆ ਦਾ ਕੀ ਭਾਵ ਹੈ ਜੀ? ਰਸੀਆ ਦਾ ਭਾਵ ਹੈ ਰਸ ਦੇ ਨਾਲ ਭਰਿਆ ਹੋਇਆ, ਰਸ ਤੋਂ ਭਰਪੂਰ। ਰਾਵਣਹਾਰ ਦਾ ਭਾਵ ਹੈ ਰਸ ਨੂੰ ਭੋਗਣ ਵਾਲਾ। ਪਾਤਸ਼ਾਹ ਜੀ ਕਹਿੰਦੇ ਪਰਮੇਸ਼ਵਰ ਆਪ ਹੀ ਰਸ ਦੇ ਨਾਲ ਭਰਿਆ ਹੈ, ਪਰਮੇਸ਼ਵਰ ਆਪ ਹੀ ਰਸ ਭਰਿਆ ਪਦਾਰਥ ਹੈ, ਆਪ ਹੀ ਉਸ ਵਿੱਚ ਰਸ ਹੈ, ਆਪ ਹੀ ਉਸ ਸਵਾਦ ਨੂੰ ਮਾਣਨ ਵਾਲਾ ਹੈ ਪਰਮੇਸ਼ਰ। ਜਿਵੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਰਠ ਰਾਗ ਦੇ ਅੰਦਰ ਸਮਝਾਉਂਦੇ ਨੇ, ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ, ਆਪੇ ਸ਼ਾਹੋ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਪਾਤਸ਼ਾਹ ਜੀ ਕਹਿੰਦੇ ਵੀ ਪ੍ਰਮਾਤਮਾ ਆਪ ਹੀ ਕੰਡਾ ਬਣਿਆ, ਆਪ ਹੀ ਤਰਾਜੀ ਬਣਿਆ, ਤੋਲਣਹਾਰ, ਪ੍ਰਭ ਆਪੇ ਤੋਲ ਤੁਲਾਇਆ, ਤੇ ਉਹ ਆਪਣੇ ਆਪ ਨੂੰ ਹੀ ਤੋਲ ਰਿਹਾ ਹੈ। ਆਪੇ ਸ਼ਾਹ, ਉਹ ਆਪੇ ਹੀ ਮਾਲਕ ਬਣਿਆ ਹੈ, ਆਪੇ ਵਣਜਾਰਾ, ਆਪੇ ਹੀ ਉਸ ਚੀਜ਼ ਦਾ ਖਰੀਦਦਾਰ ਭਾਵ ਵਣਜਾਰਾ ਬਣਿਆ, ਵਣਜ ਕਰਦੇ ਨੇ। ਆਪੇ ਸ਼ਾਹ ਆਪੇ ਵਣਜਾਰਾ ਆਪੇ ਵਣਜ ਕਰਾਇਆ। ਤੇ ਪ੍ਰਮਾਤਮਾ ਇਸ ਸੰਸਾਰ ਦੀ ਜਿਹੜੀ ਕਾਇਨਾਤ ਹੈ, ਸਰਵਰ ਹੈ, ਮੁਕੱਦਸ ਹੈ ਇਸ ਸੰਸਾਰ ਦੀ, ਇਸ ਸੰਸਾਰ ਦੇ ਵਪਾਰ ਨੂੰ ਪਰਮਾਤਮਾ ਆਪ ਕਰ ਰਿਹਾ ਹੈ। ਮਨੁੱਖ ਆਪਣੀ ਉਪਜੀਵਕਤਾ ਦੇ ਲਈ ਦੁਨਿਆਵੀ ਮਾਇਆ ਇਕੱਤਰ ਕਰਨ ਦੇ ਲਈ ਕਿਰਤ ਕਰਦਾ ਹੈ, ਪਰ ਪਾਤਸ਼ਾਹ ਪਰਮੇਸ਼ਵਰ ਇਸ ਸੰਸਾਰ ਨੂੰ ਰਿਜ਼ਕ ਦਿੰਦਾ ਹੈ, ਇਸ ਸੰਸਾਰ ਨੂੰ ਗੁਰੂ ਸਾਹਿਬ ਜੀ ਸਵਾਸ ਦਿੰਦੇ ਨੇ। ਪਰ ਪਰਮਾਤਮਾ ਆਪ ਹੀ ਰਸ ਭਰਿਆ ਪਦਾਰਥ ਹੈ, ਆਪ ਹੀ ਉਸ ਦੇ ਵਿੱਚ ਰਸ ਹੈ, ਆਪ ਹੀ ਉਸ ਦੇ ਸਵਾਦ ਨੂੰ ਮਾਣਨ ਵਾਲਾ ਹੈ। ਪਰ ਆਪਾਂ ਪਰਮਾਤਮਾ ਦੀ ਕਾਇਨਾਤ ਦੇ ਅੰਦਰ ਜਨਮ ਲੈ ਕੇ ਆਏ ਹਾਂ, ਆਪਾਂ ਇਸ ਸੰਸਾਰ ਦੇ ਵਿੱਚੋਂ ਕੀ ਲੈ ਕੇ ਜਾਣਾ ਹੈ? ਕਿਉਂਕਿ ਕਿਸੇ ਨੇ ਜ਼ੋਰ ਲਾਇਆ ਦੁਨਿਆਵੀ ਮਾਇਆ ਦੇ ਲਈ, ਕਿਸੇ ਨੇ ਜ਼ੋਰ ਲਾਇਆ ਦੁਨਿਆਵੀ ਭੂਮੀ ਦੇ ਲਈ, ਕਿਸੇ ਨੇ ਜ਼ੋਰ ਕਿਸੇ ਪ੍ਰਕਾਰ ਲਾਇਆ, ਕਿਸੇ ਨੇ ਕਿਸੇ ਪ੍ਰਕਾਰ ਲਾਇਆ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਮਨੁੱਖ ਤੇਰੇ ਨਾਲ ਤੇਰੇ ਕਰਮ ਜਾਣੇ ਨੇ। ਪੜ੍ਹ ਕੇ ਹਟਿਆ ਨਾ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਤੇਰੇ ਕਰਮ ਜਾਣੇ ਨੇ।
ਤੇ ਮਨੁੱਖ ਆਪਣੀ ਜ਼ਿੰਦਗੀ ਦੇ ਅੰਦਰ ਆਪਣੇ ਕਰਮਾਂ ਦੇ ਪ੍ਰਤੀ ਕੀ ਕਰ ਰਿਹਾ ਹੈ? ਮਨੁੱਖ ਆਪਣੀ ਜ਼ਿੰਦਗੀ ਦੇ ਅੰਦਰ ਆਪਣੇ ਕਰਮਾਂ ਦੇ ਬਾਬਤ ਕੀ ਕਰ ਰਿਹਾ ਹੈ? ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਬੜਾ ਸੋਹਣਾ ਸਮਝਾਉਂਦੇ ਨੇ। ਪਾਤਸ਼ਾਹ ਜੀ ਕਹਿੰਦੇ, ਮਨੁੱਖ ਆਪਣੀ ਜ਼ਿੰਦਗੀ ਦੇ ਅੰਦਰ ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਦਰ ਦੀ ਸੇਵਾ, ਪਰਮਾਤਮਾ ਦੇ ਘਰ ਦਾ ਸਿਮਰਨ, ਇਹ ਸਭ ਕੁਝ ਦੇ ਵਿੱਚ ਮਨੁੱਖ ਨਿਸਫਲ ਹੈ। ਕਬੀਰ ਸਾਹਿਬ ਜੀ ਦਾ ਵਚਨ ਹੈ, ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਤੇ ਮਨੁੱਖ ਕੀ ਕਰਦਾ ਹੈ ਜੀ? ਮਨੁੱਖ ਆਪਣੇ ਇੰਦਰੀਆਂ ਦੇ ਰਾਹੀਂ ਹੀ ਚੰਗੇ ਕਰਮ ਕਮਾ ਸਕਦਾ ਹੈ। ਪਰ ਪਾਤਸ਼ਾਹ ਜੀ ਕਹਿੰਦੇ, ਮਨੁੱਖ ਨੇ ਕੀ ਕੀਤਾ ਜੀ? ਆਪਣੀ ਰਸਨਾ ਦੇ ਰਾਹੀਂ ਮਨੁੱਖ ਨੇ, ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਮਨੁੱਖ ਦੀ ਜਿਹੜੀ ਜੀਭਾ ਹੈ, ਮਨੁੱਖ ਦੀ ਜਿਹੜੀ ਰਸਨਾ ਹੈ, ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਹਿੰਦੇ, ਇਹ ਨਿਤਾ ਪ੍ਰਤੀ ਅਨਰਸ ਰਾਚ ਰਹੀ ਹੈ, ਜਿਸ ਦੇ ਅੰਦਰ ਕੋਈ ਵੀ ਗਿਆਨ ਦੀ ਗੱਲ ਨਹੀਂ ਹੈ। ਭਾਈ ਗੁਰਦਾਸ ਜੀ ਤੀਜੀ ਪੌੜੀ ਦੂਜੀ ਵਾਰ ਦੇ ਅੰਦਰ ਵਚਨ ਕਰਦੇ ਨੇ, ਆਪੇ ਰਸੀਆ ਆਪ ਰਸ, ਇਸ ਦੇ ਬਾਬਤ ਕਹਿੰਦੇ ਨੇ, ਆਪੇ ਭੁੱਖਾ ਹੋਏ ਕੈ ਆਪ ਜਾਏ ਰਸੋਈ, ਭੋਜਨ ਆਪ ਬਣਾਏਦਾ ਰਸ ਵਿੱਚ ਰਸ ਗੋਈ, ਆਪੇ ਖਾਏ ਸਲਾਹੇ ਕੈ ਹੋਏ ਤ੍ਰਿਪਤ ਸਮੋਈ, ਆਪੇ ਰਸੀਆ ਆਪ ਰਸ, ਰਸ ਰਸਨਾ ਭੋਈ, ਦਾਤਾ ਭੁਗਤਾ ਆਪ ਹੈ ਸਰਬੰਗ ਸਮੋਈ, ਆਪੇ ਆਪ ਵਰਤਦਾ ਗੁਰਮੁਖ ਸੁਖ ਹੋਈ। ਗੁਰਬਾਣੀ ਦੇ ਅੰਦਰ ਗੁਰਮੁਖ ਦੀ ਹੀ ਗੱਲ ਕਿਉਂ ਹੁੰਦੀ ਹੈ? ਕਿਉਂਕਿ ਗੁਰਮੁਖ ਬਿਰਤੀ ਦੇ ਜਿਹੜੇ ਲੋਕ ਨੇ, ਉਹ ਆਪਣੀ ਜੀਭਾ ਦੇ ਨਾਲ ਕਦੇ ਵੀ ਅਨਰਸ ਨਹੀਂ ਰਾਚਦੇ। ਅਨਰਸ ਕੀ ਹੈ ਜੀ? ਬੇਤੁਕੀਆਂ ਗੱਲਾਂ। ਪਰਮਾਤਮਾ ਦਾ ਨਾਮ ਸਿਮਰਨ ਕਰਨ ਦੇ ਨਾਲ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਤ੍ਰਿਪਤੀ ਵਰਤਦੀ ਹੈ, ਮਨੁੱਖ ਦੀ ਜ਼ਿੰਦਗੀ ਦੇ ਅੰਦਰ ਤ੍ਰਿਸ਼ਨਾ ਬੁਝਦੀ ਹੈ, ਮਨੁੱਖ ਦੀ ਜ਼ਿੰਦਗੀ ਦੇ ਅੰਦਰ ਇੱਕ ਅਵਸਥਾ ਆਉਂਦੀ ਹੈ ਜਿਸ ਨੂੰ ਗੁਰੂ ਸਾਹਿਬ ਜੀ ਆਤਮਿਕ ਆਨੰਦ ਦੀ ਅਵਸਥਾ ਕਹਿੰਦੇ ਨੇ। ਨਹੀਂ ਫਿਰ ਸਾਰਾ ਸੰਸਾਰ ਇਹ ਭਟਕਣਾ ਦੇ ਵਿੱਚ ਹੈ।
ਪਾਤਸ਼ਾਹ ਕਹਿੰਦੇ ਮਨੁੱਖ ਪਹਿਲਾਂ ਆਪਣੀ ਜੀਭਾ ਨੂੰ ਕੰਟਰੋਲ ਦੇ ਅੰਦਰ ਕਰ ਤੇ ਆਪਣੇ ਜਿਹੜੀ ਜੀਭਾ ਦੇ ਨਾਲ ਰਸ ਨੇ ਉਹ ਰਸ ਮਾਣ, ਜਿਹੜੇ ਰਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੈਨੂੰ ਨਿਤਾ ਪ੍ਰਤੀ ਅਰਪਣ ਕਰਦੇ ਨੇ। ਪਾਤਸ਼ਾਹ ਜੀ ਕਿਹੜਾ ਰਸ ਅਰਪਣ ਕਰਦੇ ਨੇ ਜੀ? ਪਾਤਸ਼ਾਹ ਜੀ ਰਸ ਅਰਪਣ ਕਰਦੇ ਨੇ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਪ੍ਰਮਾਤਮਾ ਦੇ ਨਾਮ ਦਾ ਰਸ ਹੈ। ਤੇ ਅਰਪਣ ਕਿਵੇਂ ਕਰ ਰਹੇ ਨੇ? ਪਰਮਾਤਮਾ ਦਾ ਨਾਮ ਆਦ ਭਾਵ ਸਮੇਂ ਦੇ ਵਿੱਚ ਵੀ ਸੱਚ ਹੈ, ਸਮੇਂ ਤੋਂ ਪਹਿਲਾਂ ਵੀ ਸੱਚ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੱਚ ਹੈ। ਪਰ ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨਾਲੋਂ ਟੁੱਟ ਕੇ ਆਪਣੀ ਜ਼ਿੰਦਗੀ ਨੂੰ ਜਿਉ ਰਿਹਾ ਹੈ, ਪਾਤਸ਼ਾਹ ਜੀ ਕਹਿੰਦੇ ਉਸ ਮਨੁੱਖ ਨੇ ਕਦੇ ਵੀ ਪਰਮਾਤਮਾ ਦੇ ਅਧਿਆਤਮਿਕ ਆਤਮਿਕ ਆਨੰਦ ਨੂੰ ਮਾਣਨ ਦਾ ਯਤਨ ਨਹੀਂ ਕੀਤਾ। ਯਤਨ ਕੀ ਕੀਤੇ ਨੇ? ਮਨੁੱਖ ਨੇ ਇਸ ਪ੍ਰਕਾਰ ਦੇ ਯਤਨ ਕੀਤੇ ਆਪਣੇ। ਕੋਈ ਮਨੁੱਖ ਇਹ ਚਾਹੁੰਦਾ ਹੈ ਵੀ ਮੈਨੂੰ ਕੁਝ ਨਾ ਕਰਨਾ ਪਏ ਤੇ ਮੈਨੂੰ ਦੁਨਿਆਵੀ ਸੁੱਖ, ਦੁਨਿਆਵੀ ਪਦਾਰਥਾਂ ਦੀ ਸਮੂਲੀਅਤ ਹੋ ਜੇ, ਬਖਸ਼ਿਸ਼ ਹੋ ਜੇ, ਪਰ ਨਹੀਂ ਕਰਨਾ ਪੈਂਦਾ ਹੈ। ਜਿਵੇਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਭਾਵ ਭਾਈ ਲਹਿਣਾ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰ ਘਰ ਦੇ ਅੰਦਰ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਪ੍ਰੀਤ ਕੀਤੀ ਤੇ ਉਸ ਪ੍ਰੀਤ ਦੇ ਬਾਬਤ ਉਹਨਾਂ ਨੂੰ ਕਿਤਨਾ ਵੱਡਾ ਖਿਤਾਬ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਖਸ਼ਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੰਗਦ ਤੂੰ ਲਹਿਣਾ ਤੂੰ ਹੈ, ਇਹ ਉਪਾਧੀ ਬਖਸ਼ਿਸ਼ ਕੀਤੀ। ਤੇ ਫਿਰ ਪਿਆਰ ਵਾਲਿਓ, ਬੜਾ ਕੁਝ ਕਰਨਾ ਪੈਂਦਾ ਹੈ। ਭਾਈ ਜੇਠਾ ਜੀ ਨੇ ਆਪਣੀ ਜ਼ਿੰਦਗੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਉਸ ਸਿਧਾਂਤ ਦਾ ਵਰਤਾਰਾ ਕੀਤਾ ਹੈ ਤੇ ਉਸ ਵਰਤਾਰੇ ਦੀ ਭਾਵਨਾ ਨਾਲ ਬੀਬੀ ਭਾਨੀ ਦਾ ਰਿਸ਼ਤਾ ਭਾਈ ਜੇਠਾ ਭਾਵ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਨੂੰ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਰਦੇ ਨੇ। ਤੇ ਪਿਆਰ ਵਾਲਿਓ, ਜੇ ਆਪਾਂ ਚਾਕਰੀ ਦੀ ਗੱਲ ਕਰੀਏ, ਜੇ ਆਪਾਂ ਫਿਤਰਤ ਦੀ ਗੱਲ ਕਰੀਏ, ਜਿਨ੍ਹਾਂ ਨੇ ਕੇਵਲ ਤੇ ਕੇਵਲ ਆਪਣੀ ਫਿਤਰਤ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਅਰਪਣ ਕੀਤਾ ਹੈ, ਉਹ ਇਹ ਗੱਲ ਕਹਿੰਦੇ ਨੇ, ਆਪ ਗਵਾਈਐ ਤਾਂ ਸਹੁ ਪਾਈਐ ਔਰ ਕੈਸੀ ਚਤੁਰਾਈ, ਸਹੁ ਨਦਰ ਕਰ ਦੇਖੈ ਸੋ ਦਿਨ ਲੇਖੈ ਕਾਮਣ ਨੌ ਨਿਧ ਪਾਈ। ਆਪਣੇ ਕੰਤ ਪਿਆਰੇ ਸਾ ਸੁਹਾਗਣ ਨਾਨਕ ਸਾ ਸਭਰਾਈ, ਐਸੇ ਰੰਗ ਰਾਤੀ ਸਹਿਜ ਕੀ ਮਾਤੀ ਅਹਿਨਿਸ ਭਾਏ ਸਮਾਣੀ, ਸੁੰਦਰ ਸਾਇ ਸਰੂਪ ਵਿਚੱਖਣ ਕਹੀਐ ਸਾ ਸਿਆਣੀ।
ਪਾਤਸ਼ਾਹ ਜੀ ਕਹਿੰਦੇ ਉਹ ਮਨੁੱਖ ਆਪ ਗਿਆ ਸੁਖ ਪਾਇਆ, ਆਪਣੇ ਆਪੇ ਨੂੰ ਤਿਆਗ ਦਿੰਦੇ ਨੇ, ਸਲਲੇ ਸਲਲ ਸਮਾਏ। ਤੇ ਭਾਈ ਗੁਰਦਾਸ ਜੀ ਵੀ ਇਹ ਗੱਲ ਕਹਿੰਦੇ ਨੇ ਵੀ ਭਾਈ ਆਪਣੇ ਪ੍ਰਤੀ ਸੀਮਤ ਨਾ ਰਹੇ, ਆਪਣੀ ਜ਼ਿੰਦਗੀ ਦੇ ਅੰਦਰ ਉਹ ਕਰਮ ਕਰ, ਆਪਣੀ ਜ਼ਿੰਦਗੀ ਦੇ ਅੰਦਰ ਇਸ ਪ੍ਰਕਾਰ ਦੇ ਸੁੱਖ ਭਾਵ ਪਰਮਾਤਮਾ ਦੇ ਨਾਮ ਰੂਪੀ ਰਸਾਂ ਨੂੰ ਸ਼ਮੂਲੀਅਤ ਕਰ, ਜਿਨ੍ਹਾਂ ਦੇ ਨਾਲ ਤੇਰੀ ਜ਼ਿੰਦਗੀ ਦੇ ਅੰਦਰ ਆਤਮਿਕ ਆਨੰਦ ਆ ਜਾਏ। ਆਪਣੀ ਰਸਨਾ ਨੂੰ ਗੁਰੂ ਦੀ ਹਜ਼ੂਰੀ ਦੇ ਅੰਦਰ ਕਾਇਮ ਕਰ, ਵੀ ਜਿਹੜੀ ਇਹ ਰਸਨਾ ਹੈ ਪਰਮਾਤਮਾ ਦੇ ਨਾਮ ਨੂੰ ਜਪੇ, ਪਰਮਾਤਮਾ ਦੇ ਨਾਮ ਦੀ ਵਡਿਆਈ ਕਰੇ, ਪਰਮਾਤਮਾ ਦੇ ਨਾਮ ਦੀ ਵਡਿਆਈ ਨੂੰ ਗਾਏ, ਧਿਆਏ, ਸੁਣਾਏ। ਤੇ ਸੁਣਾਉਣ ਵਾਲੇ ਦੇ ਬਾਬਤ ਗੁਰਬਾਣੀ ਦੇ ਅੰਦਰ ਹੈ, ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਤੇ ਪਿਆਰ ਵਾਲਿਓ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਭਾਈ ਪਰਮਾਤਮਾ ਆਪ ਹੀ ਰਸ ਦੇ ਨਾਲ ਭਰਪੂਰ ਪਦਾਰਥ ਹੈ, ਆਪ ਹੀ ਉਸ ਦੇ ਅੰਦਰ ਪਰਮਾਤਮਾ ਰਸ ਹੈ, ਆਪ ਹੀ ਉਸ ਸਵਾਦ ਨੂੰ ਮਾਣਨ ਵਾਲਾ ਹੈ। ਤੇ ਫਿਰ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਅਗਲੀ ਪੰਕਤੀ ਦੇ ਦੌਰਾਨ ਵਚਨ ਕਰਦੇ ਨੇ, ਆਪੇ ਹੋਵੇ ਚੋਲੜਾ ਆਪੇ ਸੇਜ ਪਧਾਰ। ਚੋਲੜਾ ਦਾ ਭਾਵ ਇਸਤਰੀ ਦੀ ਚੋਲੀ, ਪਧਾਰ ਦਾ ਭਾਵ ਹੈ ਖਸਮ। ਪ੍ਰਭੂ ਆਪ ਹੀ ਇਸਤਰੀ ਬਣਦਾ ਹੈ, ਆਪ ਹੀ ਸੇਜ ਤੇ ਆਪ ਹੀ ਮਾਣਨ ਵਾਲਾ ਖਸਮ ਹੈ। ਰੰਗ ਰਤਾ ਮੇਰਾ ਸਾਹਿਬ ਰਬ ਰਹਿਆ ਭਰਪੂਰ। ਮੇਰਾ ਮਾਲਕ ਪ੍ਰਭੂ ਪਿਆਰ ਦੇ ਵਿੱਚ ਰੰਗਿਆ, ਉਹ ਸਾਰੀ ਸ੍ਰਿਸ਼ਟੀ ਵਿੱਚ ਪੂਰਨ ਤੌਰ ਤੇ ਵਿਆਪਕ ਹੈ। ਜਿਸ ਮਨੁੱਖ ਨੇ ਗੁਰਬਾਣੀ ਦੇ ਸਿਧਾਂਤ ਦਾ ਪੱਲਾ ਫੜ ਕੇ ਇਹ ਗੱਲ ਨੂੰ ਸਮਝ ਲਿਆ, ਉਹ ਮਨੁੱਖ ਦੀ ਭਟਕਣਾ ਮੁੱਕਣਾ ਸੁਭਾਵਿਕ ਹੈ। ਪਰ ਜਿਹੜੇ ਮਨੁੱਖ ਨੇ ਸਿਧਾਂਤ ਗੁਰਬਾਣੀ ਦਾ ਪੱਲਾ ਫੜ ਕੇ ਇਹ ਗੱਲ ਨੂੰ ਆਪਣੇ ਹਿਰਦੇ ਦੇ ਅੰਦਰ ਨਹੀਂ ਵਸਾਇਆ, ਪਾਤਸ਼ਾਹ ਕਹਿੰਦੇ ਉਹ ਮਨੁੱਖ ਦੀ ਭਟਕਣਾ ਇਸ ਸੰਸਾਰ ਦੇ ਵਿੱਚ ਨਹੀਂ ਬੁਝਦੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਰੇ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੂਝੀ ਹੈ। ਜਿਸ ਨੇ ਆਪਣੀ ਤ੍ਰਿਸ਼ਨਾ ਤੇ ਆਪਣੀ ਵਾਸ਼ਨਾ ਤੇ ਕੰਮ ਕਰ ਲਿਆ, ਪਾਤਸ਼ਾਹ ਜੀ ਕਹਿੰਦੇ ਸਮਝੋ ਉਹ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਗੁਰਬਾਣੀ ਦੇ ਸਿਧਾਂਤ ਦੇ ਫਲਸਫੇ ਨੂੰ ਆਪਣੇ ਹਿਰਦੇ ਤੀਕਰ ਲੈ ਕੇ ਜਾਣਾ ਚਾਹੁੰਦਾ ਹੈ। ਤੇ ਗੁਰੂ ਸਾਹਿਬ ਜੀ ਆਪ ਵੀ ਸਹਾਈ ਹੁੰਦੇ ਨੇ। ਗੁਰ ਪੂਰਾ ਭੇਟਿਓ ਬਡਭਾਗੀ ਮਨੈ ਭਇਆ ਪਰਗਾਸਾ, ਕੋਇ ਨਾ ਪਹੁੰਚਨ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਨਾਲੇ ਕਈ ਮਨੁੱਖਾਂ ਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਬਿਨਾਂ, ਬਾਣੀ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਮੇਰੀ ਜ਼ਿੰਦਗੀ ਦੇ ਅੰਦਰ ਕਿਸੇ ਹੋਰ ਚੀਜ਼ ਨੇ ਸਹਾਈ ਨਹੀਂ ਹੋਣਾ। ਪਰ ਮਨੁੱਖ ਨੂੰ ਫਿਰ ਵੀ ਇੰਜ ਪ੍ਰਤੀਤ ਹੁੰਦਾ ਹੈ ਵੀ ਮੈਂ ਦੂਜੇ ਤੀਜੇ ਪਾਸੇ ਜਾ ਕੇ ਸੀਸ ਨਿਵਾ ਕੇ, ਮਾਇਆ ਖਰਾਬ ਕਰਕੇ, ਆਪਣੇ ਪਰਿਵਾਰ ਤੋਂ ਭਾਵ ਟੁੱਟ ਕੇ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਨਾ, ਜਦੋਂ ਆਪਾਂ ਮਾੜੇ ਰਸਤੇ ਤੇ ਪੈ ਜਾਂਦੇ ਹਾਂ, ਪਰਿਵਾਰ ਨਾਲੋਂ ਵੀ ਟੁੱਟਣਾ ਪੈਂਦਾ ਹੈ ਤੇ ਉਦੋਂ ਫਿਰ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ। ਇਸੇ ਕਰਕੇ ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਦਾ ਸਿਧਾਂਤ ਬਖਸ਼ਿਆ ਹੈ ਤੇ ਗੁਰਬਾਣੀ ਦੇ ਸਿਧਾਂਤ ਅੰਦਰ ਕਿਸੇ ਪ੍ਰਕਾਰ ਦੀ, ਪਾਤਸ਼ਾਹ ਜੀ ਕਹਿੰਦੇ, ਦਵੈਧ ਵਾਲੀ ਭਾਵਨਾ ਨਹੀਂ ਹੈ। ਕੇਵਲ ਤੇ ਕੇਵਲ ਇਹ ਗੱਲ ਹੈ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਵ ਇਹ ਸੱਚ ਹੈ, ਜਿਨ੍ਹਾਂ ਨੇ ਗੁਰੂ ਦੇ ਨਾਲ ਪ੍ਰੇਮ ਕੀਤਾ, ਜਿਨ੍ਹਾਂ ਨੇ ਗੁਰੂ ਦੀ ਹਜ਼ੂਰੀ ਦੇ ਅੰਦਰ ਇਤਫਾਕ ਕੀਤਾ, ਜਿਨ੍ਹਾਂ ਦੇ ਤਨ ਮਨ ਧਨ ਸਭ ਸੌਂਪ ਕਰ ਗੁਰ ਕੋ ਇਹ ਗੱਲ ਨੂੰ ਮੰਨਿਆ, ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਜ਼ਿੰਦਗੀ ਦੇ ਅੰਦਰ ਆਤਮਿਕ ਆਨੰਦ ਹੈ। ਰੰਗ ਰਤਾ ਮੇਰਾ ਸਾਹਿਬ ਰਬ ਰਿਆ ਭਰਪੂਰ, ਪਰਮਾਤਮਾ ਸਾਰੀ ਸ੍ਰਿਸ਼ਟੀ ਦੇ ਅੰਦਰ ਵਿਆਪਕ ਹੈ। ਪਾਤਸ਼ਾਹ ਬਚਨ ਕਰਦੇ ਨੇ, ਆਪੇ ਮਾਛੀ ਮਾਛੁਲੀ ਆਪੇ ਪਾਣੀ ਜਾਲ। ਪ੍ਰਭੂ ਆਪ ਹੀ ਮੱਛੀਆਂ ਫੜਨ ਵਾਲਾ ਹੈ, ਆਪ ਹੀ ਉਹ ਪ੍ਰਮਾਤਮਾ ਮੱਛੀ ਰੂਪ ਦੇ ਵਿੱਚ ਹੈ, ਆਪ ਹੀ ਪਾਣੀ ਰੂਪ ਦੇ ਵਿੱਚ ਹੈ ਜਿਸ ਵਿੱਚ ਮੱਛੀ ਦਾ ਜੀਵਨ ਹੈ, ਆਪ ਹੀ ਜਾਲ ਹੈ ਜਿਸ ਵਿੱਚ ਮੱਛੀ ਫੜੀ ਦੀ ਹੈ, ਆਪੇ ਜਾਲ ਮਣਕੜਾ ਆਪੇ ਅੰਦਰ ਲਾਲ। ਜਦੋਂ ਸਭ ਕੁਝ ਪਰਮਾਤਮਾ ਦਾ ਹੈ ਤੇ ਫਿਰ ਪਾਤਸ਼ਾਹ ਕਹਿੰਦੇ, ਤਿਸ ਕੋ ਕਹੋ ਕਹੋ ਗਰਬ ਕੈਸਾ, ਮਨੁੱਖ ਨੂੰ ਕਾਹਦਾ ਗਰਬ ਹੈ ਜੀ? ਗੁਰੂ ਸਾਹਿਬ ਜੀ ਨੇ ਗੱਲ ਹੀ ਕਹਿ ਦਿੱਤੀ ਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਜਾਂ ਫਿਰ ਪਾਤਸ਼ਾਹ ਜੀ ਨੇ ਇਹ ਗੱਲ ਵੀ ਕਹਿ ਦਿੱਤੀ, ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ, ਕਹੇ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਜਦੋਂ ਇਸ ਸੰਸਾਰ ਦੇ ਵਿੱਚ ਰਾਮ ਗਇਓ ਰਾਵਨ ਗਇਓ ਜਾ ਕੋ ਬਹੁ ਪਰਿਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਫਿਰ ਆਪਾਂ ਕਿਸ ਚੀਜ਼ ਦੇ ਵਿੱਚ ਆ ਰਹੇ ਹਾਂ? ਆਪਣੀ ਜ਼ਿੰਦਗੀ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਸਿਧਾਂਤ ਕਿਉਂ ਲਾਗੂ ਨਹੀਂ ਹੋ ਰਿਹਾ? ਕਿਉਂਕਿ ਆਪਾਂ ਕੋਸ਼ਿਸ਼ ਨਹੀਂ ਕਰ ਰਹੇ, ਆਪਾਂ ਯਤਨ ਨਹੀਂ ਕਰ ਰਹੇ। ਜਿੱਦਣ ਆਪਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਸਿਧਾਂਤ ਨੂੰ ਲਾਗੂ ਕਰਨ ਦਾ ਬੀੜਾ ਆਰੰਭ ਕੀਤਾ ਨਾ, ਉਸ ਦਿਨ ਗੁਰੂ ਸਾਹਿਬ ਜੀ ਨੇ ਆਪ ਸਹਾਈ ਹੋਣਾ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਘਰ ਦੀ ਫਿਤਰਤ ਹੈ, ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ, ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਭ ਸ਼ਰਣਾਈ। ਤੇ ਫਿਰ ਪਾਤਸ਼ਾਹ ਜੀ ਕਹਿੰਦੇ, ਭਾਈ ਮਨੁੱਖ ਨੂੰ ਕਿਸੇ ਪ੍ਰਕਾਰ ਦਾ ਗਰਵ ਨਹੀਂ ਕਰਨਾ ਚਾਹੀਦਾ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਆਪੇ ਬਹੁ ਬਿਧ ਰੰਗੁਲਾ ਸਖੀਏ ਮੇਰਾ ਲਾਲ। ਹੇ ਸਹੇਲੀਏ, ਮੇਰਾ ਪਿਆਰਾ ਪ੍ਰਭੂ ਆਪ ਹੀ ਕਈ ਤਰੀਕਿਆਂ ਨਾਲ ਚੋਜ ਤਮਾਸ਼ੇ ਕਰਨ ਵਾਲਾ ਹੈ। ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਪ੍ਰਮਾਤਮਾ ਦੀ ਖੇਡ ਹੈ, ਪ੍ਰਮਾਤਮਾ ਦਾ ਅਚਰਜ ਹੈ। ਕਿਤੇ ਪ੍ਰਮਾਤਮਾ ਅਚਰਜ ਕਰ ਰਿਹਾ ਹੈ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਸਰੀਰ ਨੂੰ ਤੱਤੀ ਤਵੀ ਤੇ ਬਿਠਾ ਲੈਂਦੇ ਨੇ।
ਕਿਤੇ ਪਰਮਾਤਮਾ ਅਚਰਜ ਕਰ ਰਿਹਾ ਹੈ ਵੀ ਕਿਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਤਨ ਤੇ ਤੱਤਾ ਰੇਤ ਪਵਾ ਰਹੇ ਨੇ। ਇਹ ਅਚਰਜ ਨਹੀਂ, ਕੌਤਕ ਨਹੀਂ ਤੇ ਹੋਰ ਕੀ ਹੈ ਜੀ? ਆਪਣਾ ਹੱਥ, ਆਪਣਾ ਕਿਸੇ ਸਰੀਰ ਦਾ ਅੰਗ ਥੋੜ੍ਹਾ ਜਿਹਾ ਕਿਤੇ ਅਗਨ ਦੇ ਨਾਲ ਲੂਹਿਆ ਜਾਵੇ ਤੇ ਆਪਣੀ ਜਾਨ ਨਿਕਲ ਜਾਂਦੀ ਹੈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਆਪਾਂ ਚੇਤੇ ਕਰੀਏ, ਭਾਈ ਤਾਰੂ ਸਿੰਘ ਜੀ ਵਰਗਿਆਂ ਨੇ ਆਪਣੀ ਜ਼ਿੰਦਗੀ ਨੂੰ ਕੌਮ ਦੇ ਲੇਖੇ ਲਾਇਆ ਤੇ ਆਪਾਂ ਸੀਮਤ ਰਹਿ ਗਏ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਤਕਰੀਬਨ ਪੜ੍ਹਨ ਤੱਕ, ਸੁਣਨ ਤੱਕ ਸੀਮਤ ਰਹਿ ਗਏ। ਪਰ ਅਰਦਾਸ ਦੀ ਮਹਾਨਤਾ, ਅਰਦਾਸ ਦੀ ਮਹੱਤਤਾ ਇਤਨੀ ਹੈ ਵੀ ਅਰਦਾਸ ਦੇ ਅੰਦਰ ਸਾਰੇ ਸਿੰਘਾਂ ਨੂੰ, ਸਾਰੇ ਜਿਹੜੇ ਤਖਤ ਨੇ ਗੁਰੂ ਸਾਹਿਬਾਨਾਂ ਦੇ, ਪੰਜ ਪਿਆਰੇ ਨੇ, ਚਾਰ ਸਾਹਿਬਜ਼ਾਦੇ ਨੇ ਤੇ ਚੌਂਕੀਆਂ ਝੰਡੇ ਨੇ, ਇਹਨਾਂ ਦੀ ਗੱਲ ਅਰਦਾਸ ਦੇ ਅੰਦਰ ਹੁੰਦੀ ਹੈ ਤੇ ਮਨੁੱਖ ਉੱਥੇ ਵੀ ਆਪਣੇ ਚਿੱਤ ਨੂੰ ਨਹੀਂ ਟਿਕਾਉਂਦਾ। ਭਾਵ ਗੱਲ ਤਾਂ ਮਨ ਦੀ ਹੈ ਨਾ, ਮਨ ਹੀ ਮਨੁੱਖ ਨੂੰ ਦਰਬਾਰ ਤੋਂ ਬਾਹਰ ਲੈ ਜਾਂਦਾ ਹੈ, ਮਨ ਹੀ ਮਨੁੱਖ ਨੂੰ ਘਰੇ ਬੈਠਾ ਦਰਬਾਰ ਦੇ ਅੰਦਰ ਲੈ ਜਾਂਦਾ ਹੈ। ਭਾਵ ਆਪਣੇ ਜਿਹੜੇ ਮਨ ਨੂੰ, ਸਰੀਰ ਨੂੰ ਸਮਝਾਉਣਾ ਹੈ ਨਾ, ਉਹ ਗੁਰਬਾਣੀ ਦੀ ਭਾਵਨਾ ਨਾਲ ਸਮਝਾਈਏ, ਸੇਵਾ ਦੀ ਭਾਵਨਾ ਨਾਲ ਸਮਝਾਈਏ, ਸਿਮਰਨ ਦੀ ਭਾਵਨਾ ਨਾਲ ਸਮਝਾਈਏ, ਕਿਉਂਕਿ ਜੇ ਅਹੰਕਾਰ ਦੀ ਭਾਵਨਾ ਨਾਲ ਸਮਝਾਵਾਂਗੇ ਤੇ ਅਹੰਕਾਰ ਹੋਣਾ ਹੈ। ਈਰਖਾ ਦੀ ਭਾਵਨਾ ਨਾਲ ਸਮਝਾਉਂਗੇ ਤੇ ਈਰਖਾ ਹੋਣੀ ਹੈ। ਕਾਮ ਦੀ ਭਾਵਨਾ ਨਾਲ ਸਮਝਾਉਂਗੇ, ਕਾਮ ਹੋਣਾ ਹੈ। ਤੇ ਪਿਆਰ ਵਾਲਿਓ, ਨਿਤ ਰਵੈ ਸੁਹਾਗਣੀ ਦੇਖ ਹਮਾਰਾ ਹਾਲ। ਜੀਵ ਇਸਤਰੀਆਂ ਨੂੰ ਉਹ ਖਸਮ ਪਰਮੇਸ਼ਵਰ ਆਪ ਮਿਲਦਾ ਹੈ, ਪਰ ਮੇਰੇ ਵਰਗਿਆਂ ਦਾ ਹਾਲ ਵੇਖ ਕੇ ਸਾਨੂੰ ਕਦੇ ਦੀਦਾਰ ਨਹੀਂ ਹੁੰਦਾ। ਆਪਾਂ ਕੀ ਕਰਨਾ ਹੈ? ਦਰਸ਼ਨ ਦੇਖਣੇ ਕਾ ਚਾਉ ਧੰਨ ਸੋ ਤੇਰਾ ਥਾਨ, ਜਾਂ ਫਿਰ ਪੜ੍ਹਨਾ ਹੈ, ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੈ ਦੁਆਰੇ ਆਇਆ, ਨਾਨਕ ਕਉ ਪ੍ਰਭ ਭਏ ਕਿਰਪਾਲਾ ਸਤਿਗੁਰ ਪੂਰਾ ਪਾਇਆ। ਜੇ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਅੰਦਰ ਆਉਂਦੇ ਆ ਨਾ, ਤੇ ਹਿਰਦੇ ਦੇ ਅੰਦਰ ਅਹੰਕਾਰ ਦੀ ਭਾਵਨਾ ਨਹੀਂ ਹੋਣੀ ਚਾਹੀਦੀ। ਜੇ ਕਿਤੇ ਗੁਰੂ ਦਰਬਾਰ ਦੇ ਅੰਦਰ ਟੂਕ ਮਾਤਰ ਸੇਵਾ ਕਰਦੇ ਆ ਨਾ, ਤੇ ਸੇਵਾ ਦਾ ਬੋਲਾ ਨਹੀਂ ਹੋਣਾ ਚਾਹੀਦਾ, ਸੇਵਾ ਦਾ ਅਹੰਕਾਰ ਨਹੀਂ ਹੋਣਾ ਚਾਹੀਦਾ। ਕਿਉਂਕਿ ਜਿਨ੍ਹਾਂ ਗੁਰੂ ਸਾਹਿਬਾਨਾਂ ਦੇ ਆਪਾਂ ਵਰੋਸਾਏ ਆ ਨਾ, ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਦਰਬਾਰ ਦੇ ਅੰਦਰ ਤੇ ਉਹਨਾਂ ਦੀ ਅਜ਼ਮਤ ਦੇ ਅੰਦਰ ਰਹਿ ਕੇ ਆਪਣੇ ਸਰੀਰ ਕਰਕੇ ਸੇਵਾ ਕੀਤੀ ਹੈ। ਜੇ ਆਪਾਂ ਇਹ ਗੱਲ ਕਹਿੰਦੇ ਆ ਨੇ ਵੀ ਘਰ ਦੇ ਵਿੱਚ ਮਾਇਆ ਦੀ ਗਰੀਬੀ ਹੈ, ਤੇ ਮਾਇਆ ਦੀ ਗਰੀਬੀ ਦੀ ਗੱਲ ਕਰੀਏ, ਭਗਤ ਸਾਹਿਬਾਨਾਂ ਨੇ ਆਪਣੀ ਜ਼ਿੰਦਗੀ ਨੂੰ ਬੜੀ ਗਰੀਬ ਅਵਸਥਾ ਦੇ ਵਿੱਚੋਂ ਕੱਢ ਕੇ ਪਰਮੇਸ਼ਰ ਦੇ ਨਾਮ ਨਾਲ ਜੋੜਿਆ।
ਜੇ ਆਪਾਂ ਦੀਦਾਰ ਕਰਨੇ ਨੇ ਤੇ ਮਨ ਦੇ ਕਬਾੜ ਨੂੰ ਖੋਲੀਏ। ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਕੇਵਲ ਤੇ ਕੇਵਲ ਦੁਨਿਆਵੀ ਦਰਸ਼ਨਾਂ ਤੱਕ ਸੀਮਤ ਨਾ ਰਹੀਏ, ਮਨ ਨੂੰ ਵੀ ਦਰਸ਼ਨ ਕਰਾਉਣ ਦਾ ਯਤਨ ਕਰੀਏ, ਕਿਉਂਕਿ ਇਹ ਨੇਤਰ ਨੇ, ਇਹ ਅੱਖਾਂ ਨੇ, ਅੱਖੀ ਦੇਖ ਨ ਰੱਜੀਆਂ ਬਹੁ ਰੰਗ ਤਮਾਸੇ। ਅੱਖਾਂ ਦਾ ਜਿਹੜਾ ਰਸ ਹੈ ਉਹ ਦੇਖਣ ਦਾ ਹੈ, ਪਰ ਇਹ ਅੱਖਾਂ ਰੱਜਦੀਆਂ ਕੋਈ ਨਹੀਂ। ਜੀਭ ਦਾ ਰਸ ਹੈ ਜਿਹੜਾ ਬੋਲਣ ਦਾ ਹੈ, ਪਰ ਬੋਲਦੀ ਕੀ ਹੈ, ਮਾਇਨੇ ਉਹ ਰੱਖਦਾ ਹੈ। ਅੱਖਾਂ ਦਾ ਕੰਮ ਹੈ ਦੇਖਣਾ, ਦੇਖਦੀਆਂ ਕੀ ਨੇ, ਮਾਇਨੇ ਉਹ ਰੱਖਦਾ ਹੈ। ਕੰਨਾਂ ਦਾ ਕੰਮ ਹੈ ਸੁਣਨਾ, ਸੁਣਦੇ ਕੀ ਨੇ, ਮਾਇਨੇ ਉਹ ਰਖਾਉਂਦਾ ਹੈ। ਭਾਵ ਸਾਰੀਆਂ ਚੀਜ਼ਾਂ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਇੱਕ ਸਾਰੀਆਂ ਚੀਜ਼ਾਂ ਦੀ ਮਰਿਆਦਾ ਹੈ, ਸਿਧਾਂਤ ਹੈ, ਫਲਸਫਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਪ੍ਰਣਵੈ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ। ਹੇ ਪ੍ਰਭੂ ਨਾਨਕ, ਤੇਰੇ ਦਰ ਤੇ ਅਰਦਾਸ ਕਰਦਾ ਹੈ, ਮੈਨੂੰ ਵੀ ਦੀਦਾਰ ਦੇ, ਤੂੰ ਹੀ ਸਰੋਵਰ ਹੈ, ਤੂੰ ਹੀ ਸਰੋਵਰ ਦੇ ਵਿੱਚ ਰਹਿਣ ਵਾਲਾ ਹੰਸ ਹੈ। ਕੌਲ ਤੂੰ ਹੈ, ਕਵੀਆ ਤੂੰ ਹੈ, ਆਪੇ ਵੇਖ ਬਿਗਸ। ਸੂਰਜ ਦੀ ਰੋਸ਼ਨੀ ਵਿੱਚ ਖਿੜਨ ਵਾਲਾ ਕੌਲ ਫੁੱਲ ਵੀ ਤੂੰ ਹੀ ਹੈ, ਤੇ ਚੰਦ ਦੇ ਚਾਨਣ ਵਿੱਚ ਖਿੜਨ ਵਾਲਾ ਕਮੀ ਵੀ ਤੂੰ ਹੀ ਹੈ। ਆਪਣੇ ਜਮਾਲ ਨੂੰ, ਆਪਣੇ ਜਲਾਲ ਨੂੰ ਵੇਖ ਕੇ ਤੂੰ ਆਪ ਹੀ ਖੁਸ਼ ਹੋਣ ਵਾਲਾ ਹੈ। ਇਹ ਪ੍ਰਮਾਤਮਾ ਦੇ ਗੁਣਾਂ ਦੀ ਗੱਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅੱਜ ਦੇ ਸ਼ਬਦ ਦੇ ਅੰਦਰ ਕੀਤੀ ਹੈ। ਆਪ ਜੀ ਨੇ ਪਾਵਨ ਵਿਚਾਰ ਨੂੰ ਸੁਣਿਆ। ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਹੈ, ਕੀਤੀ ਹੋਈ ਗੁਰਮਤਿ ਵਿਚਾਰ, ਵਿਚਾਰਾਂ ਦਾ ਜਿਹੜਾ ਫਲਸਫਾ ਹੈ, ਗੁਰੂ ਸਾਹਿਬ ਜੀ ਆਪਣੇ ਸਾਰਿਆਂ ਦੇ ਹਿਰਦੇ ਦੇ ਵਿੱਚ ਵਸਾ ਕਰਕੇ ਆਪਣੇ ਦਰਸ਼ਨ ਦੀਦਾਰਿਆਂ ਦੀ ਦਾਤ ਬਖਸ਼ਿਸ਼ ਕਰਨ। ਇਤਨੀਆਂ ਬੇਨਤੀਆਂ ਵਿਚਾਰਾਂ ਆਪ ਜੀ ਨੇ ਪ੍ਰਵਾਨ ਕਰਨੀਆਂ। ਬੋਲਦਿਆਂ ਪਾਸੋਂ ਏਕ ਨਹੀਂ।